ਇੱਕ ਹੋਰ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਇਸ ਟਾਈਮ ਜਿਹੜਾ ਹੈ ਫਿਲਹਾਲ ਜਿਹੜੀ ਸਥਿਤੀ ਕਾਫੀ ਗੰਭੀਰ ਬਣੀ ਹੋਈ ਹੈ। ਸਾਡੇ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਤੇ ਕੀ ਚੱਲ ਰਿਹਾ ਹੈ, ਇੰਡੀਆ ਤੇ ਪਾਕਿਸਤਾਨ ਦੇ ਵਿਚਾਲੇ ਸਿਚੁਏਸ਼ਨਸ ਕਿਦਾਂ ਦੀਆਂ ਬਣੀਆਂ ਹੋਈਆਂ ਨੇ। ਇਸੇ ਦੇ ਵਿਚਾਲੇ ਫਿਲਹਾਲ ਵੱਡੀ ਅਪਡੇਟ ਹੁਣ ਦੀ ਇਹੀ ਆ ਰਹੀ ਹੈ ਸਾਹਮਣੇ ਕਿ ਜਿਹੜੀ ਅੱਜ ਸਵੇਰ ਤੋਂ ਮੀਟਿੰਗ ਚੱਲ ਰਹੀ ਸੀ ਇੰਡੀਆ ਡਿਫੈਂਸ ਮਿਨਿਸਟਰੀ ਦੀ, ਉਸ ਦੇ ਵਿੱਚ ਇੱਕ ਜਿਹੜਾ ਹੁਣੇ-ਹੁਣੇ ਪ੍ਰੈਸ ਰਿਲੀਜ਼ ਇੱਕ ਕੀਤਾ ਗਿਆ, ਮਿਨਿਸਟਰੀ ਆਫ ਡਿਫੈਂਸ ਵੱਲੋਂ ਇੱਕ ਜਿਹੜਾ ਹੈ ਪ੍ਰੈਸ ਰਿਲੀਜ਼ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਹੁਣ ਤੱਕ ਕੀ ਕੁਝ ਹੋਇਆ ਮਿਸ਼ਨ ਸਿੰਦੂਰ ਦੇ ਤਹਿਤ। ਜਿਹੜਾ ਸਭ ਤੋਂ ਪਹਿਲੇ ਨੰਬਰ ਤੇ ਜਿੱਦਣ ਭਾਰਤ ਵੱਲੋਂ 7 ਤਰੀਕ ਨੂੰ ਜਿਹੜਾ ਉਹ ਰਾਤ ਦੇ ਵੇਲੇ ਅਟੈਕ ਕੀਤਾ ਜਾਂਦਾ ਹੈ, ਤਾਂ ਉਸ ਵੇਲੇ ਜਿਹੜਾ ਹੈ ਉਹ ਕਾਫੀ ਸਾਰੇ ਥਾਵਾਂ ਦੇ ਉੱਪਰ ਇੰਡੀਆ ਵੱਲੋਂ ਜਿਹੜਾ ਉਹ ਅੱਤਵਾਦੀਆਂ ਨੂੰ ਜਿਹੜਾ ਉਹ ਢੇਰ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਕਿ ਬੀਤੀ ਰਾਤ 7 ਤੇ 8 ਤਰੀਕ ਦੀ ਜਿਹੜੀ ਰਾਤ ਹੈ, ਕੱਲ ਰਾਤ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਕਾਫੀ ਥਾਵਾਂ ਦੇ ਉੱਪਰ ਜਿਹੜਾ ਹੈ ਆਵਾਜ਼ ਸੁਣਨ ਨੂੰ ਮਿਲੀ, ਜਿਸ ਦੇ ਵਿੱਚ ਲੋਕਾਂ ਨੂੰ ਜਿਹੜਾ ਇਹ ਸ਼ੱਕ ਸੀ ਕਿ ਸ਼ਾਇਦ ਪਾਕਿਸਤਾਨ ਵੱਲੋਂ ਹਮਲਾ ਕਰ ਦਿੱਤਾ ਗਿਆ, ਪਰ ਹਾਲੇ ਤੱਕ ਕੋਈ ਵੀ ਜਿਹੜੀ ਹੈ ਉਹ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਸੀ। ਤੇ ਜਿਸ ਦੇ ਉੱਪਰ ਹੁਣ ਜਿਹੜੀ ਪ੍ਰਤੀਕਿਰਿਆ ਆਈ ਹੈ, ਜਿਹੜਾ ਪ੍ਰੈਸ ਰਿਲੀਜ਼ ਸਾਹਮਣੇ ਆਇਆ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰੈਸ ਰਿਲੀਜ਼ ਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਫਿਲਹਾਲ ਇੱਕ ਸਭ ਤੋਂ ਵੱਡੀ ਜਿਹੜੀ ਹੈ ਖੁਸ਼ਖਬਰੀ ਉਹ ਤੁਹਾਡੇ ਸਾਰਿਆਂ ਵਾਸਤੇ ਇਹ ਸਾਹਮਣੇ ਆ ਰਹੀ ਹੈ ਹੁਣ ਤੱਕ ਦੀ ਕਿ ਇੰਡੀਆ ਗਵਰਨਮੈਂਟ ਵੱਲੋਂ ਜਿਹੜੇ ਸਾਡੇ ਫੌਜੀ ਨੇ ਉਹਨਾਂ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ, ਜਿਸ ਦੇ ਤਹਿਤ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਡਿਸਟਰੋਏ ਕਰ ਦਿੱਤਾ ਗਿਆ। ਜੀ ਹਾਂ, ਬਿਲਕੁਲ ਹੁਣੇ-ਹੁਣੇ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਪਾਕਿਸਤਾਨ ਵੱਲੋਂ ਜਿਹੜੇ ਉਹਨਾਂ ਦਾ ਡਿਫੈਂਸ ਸਿਸਟਮ ਸੀਗਾ ਕਿ ਇਧਰੋਂ ਦੀ ਇੰਡੀਆ ਵੱਲੋਂ ਕੋਈ ਵੀ ਹਵਾਈ ਜਹਾਜ਼ ਜਾਂ ਕੋਈ ਵੀ ਜਿਹੜਾ ਉਹ ਮਿਸਾਈਲ ਜਾਂਦੀ ਸੀ ਤਾਂ ਉਹ ਏਅਰ ਡਿਫੈਂਸ ਸਿਸਟਮ ਉਸ ਨੂੰ ਰੋਕਦਾ ਸੀ, ਉਸ ਨੂੰ ਡਿਟੈਕਟ ਕਰਦਾ ਸੀ। ਇਹ ਡਿਫੈਂਸ ਸਿਸਟਮ ਜਿਹੜਾ ਹੈ ਚਾਈਨਾ ਵੱਲੋਂ ਪਾਕਿਸਤਾਨ ਨੂੰ ਦਿੱਤਾ ਗਿਆ ਸੀ ਤੇ ਇਹ ਡਿਫੈਂਸ ਸਿਸਟਮ ਜਿਹੜਾ ਇੰਡੀਆ ਵੱਲੋਂ ਡਿਸਟਰੋਏ ਕਰ ਦਿੱਤਾ ਗਿਆ। ਜੀ ਹਾਂ, ਬਿਲਕੁਲ ਕੁਝ ਸਮਾਂ ਪਹਿਲਾਂ ਦੀ ਖਬਰ ਸਾਹਮਣੇ ਆਈ ਹੈ ਇਹ ਕਿ ਭਾਰਤੀ ਫੌਜ ਵੱਲੋਂ ਏਅਰ ਡਿਫੈਂਸ ਸਿਸਟਮ ਜਿਹੜਾ ਪਾਕਿਸਤਾਨ ਦਾ ਉਸ ਨੂੰ ਡਿਸਟਰੋਏ ਕਰ ਦਿੱਤਾ ਗਿਆ। ਜੀ ਹਾਂ, ਬਿਲਕੁਲ ਬਹੁਤ ਵੱਡੀ ਖਬਰ ਹੁਣ ਦੀ ਸਾਹਮਣੇ ਆ ਰਹੀ ਹੈ। ਇੱਕ ਜਿਹੜਾ ਮਿਸ਼ਨ ਸਿੰਦੂਰ ਹੈ, ਉਹ ਇਹ ਗੱਲ ਦੱਸੀ ਗਈ ਸੀ, ਜਿਹੜੇ ਰੱਖਿਆ ਮੰਤਰੀ ਨੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਮਿਸ਼ਨ ਸਿੰਦੂਰ ਕੋਈ ਇੱਕ ਦਿਨ ਦਾ ਜਾਂ ਕੁਝ ਮਿੰਟਾਂ ਦਾ, ਕੁਝ ਘੰਟਿਆਂ ਦਾ ਮਿਸ਼ਨ ਨਹੀਂ ਸੀ। ਇਹ ਮਿਸ਼ਨ ਜਿਹੜਾ ਹੈ ਲਗਾਤਾਰ ਜਾਰੀ ਹੈ ਤੇ ਅੱਗੇ ਵੀ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਜੇ ਪਾਕਿਸਤਾਨ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏਗਾ ਤਾਂ ਇਹ ਮਿਸ਼ਨ ਦੇ ਤਹਿਤ ਉਸ ਨੂੰ ਸਬਕ ਸਿਖਾਇਆ ਜਾਵੇਗਾ। ਤਾਂ ਇਸੇ ਦੇ ਤਹਿਤ ਹੁਣ ਫਿਲਹਾਲ ਦੀ ਵੱਡੀ ਅਪਡੇਟ ਇਹੀ ਆ ਰਹੀ ਹੈ ਕਿ ਕਿਉਂਕਿ ਆਲਰੇਡੀ ਜਿਹੜਾ ਹੈ LOC ਦੇ ਉੱਪਰ ਉਹ ਫਾਇਰਿੰਗ ਜਾਰੀ ਹੈ, ਉਧਰੋਂ ਵੀ ਫਾਇਰਿੰਗ ਹੋ ਰਹੀ ਹੈ, ਇਧਰੋਂ ਵੀ ਫਾਇਰਿੰਗ ਹੋ ਰਹੀ ਹੈ, ਤੇ ਇਸੇ ਦੇ ਵਿਚਾਲੇ ਕੁਝ ਸਮਾਂ ਪਹਿਲਾਂ ਦੀ ਹੀ ਖਬਰ ਸਾਹਮਣੇ ਆ ਰਹੀ ਹੈ ਕਿ ਭਾਰਤੀ ਫੌਜ ਵੱਲੋਂ ਜਿਹੜੇ ਭਾਰਤ ਦੇ ਜਿਹੜੇ ਫੌਜੀ ਨੇ ਉਹਨਾਂ ਵੱਲੋਂ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਡਿਸਟਰੋਏ ਕਰ ਦਿੱਤਾ ਗਿਆ। ਜਿਹੜਾ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਸੀ, ਜਿਹੜਾ ਕਿ ਇੰਡੀਆ ਵੱਲੋਂ ਜਾਂਦੀਆਂ ਮਿਸਾਈਲਜ਼ ਨੂੰ ਜਾਂ ਫਿਰ ਜਹਾਜ਼ਾਂ ਨੂੰ ਰੋਕਦਾ ਸੀ, ਉਸ ਨੂੰ ਡਿਸਟਰੋਏ ਕਰ ਦਿੱਤਾ ਗਿਆ।
ਤਾਂ ਇਹ ਜਿਹੜੀ ਵੱਡੀ ਅਪਡੇਟ ਹੈ ਫਿਲਹਾਲ ਦੀ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਕ ਸ਼ੌਕਿੰਗ ਨਿਊਜ਼ ਤੁਹਾਡੇ ਵਾਸਤੇ ਹੋਏਗੀ, ਜਿਹੜੀ ਹੁਣ ਤੱਕ ਤੁਸੀਂ ਨਹੀਂ ਸੁਣੀ ਹੋਏਗੀ। ਜਿਹੜੀ ਬੀਤੀ ਰਾਤ ਪਾਕਿਸਤਾਨ ਵੱਲੋਂ ਅਟੈਕ ਕੀਤਾ ਗਿਆ ਸੀ, ਉਹ ਜਿਹੜੀ ਆਵਾਜ਼ ਸੁਣਾਈ ਦਿੱਤੀ ਗਈ ਸੀ ਅੰਮ੍ਰਿਤਸਰ ਦੇ ਵਿੱਚ, ਬੇਸਿਕਲੀ ਉਹ ਕੀ ਸੀ? ਉਹ ਪਾਕਿਸਤਾਨ ਵੱਲੋਂ ਪੰਜਾਬ ਦੇ ਕੁਝ ਸ਼ਹਿਰਾਂ ਨੂੰ ਟਾਰਗੇਟ ਕੀਤਾ ਗਿਆ ਸੀ। ਉਹ ਟਾਰਗੇਟ ਜਿਹੜੇ ਨੇ ਉਹ ਆਲ ਓਵਰ ਇੰਡੀਆ ਦੇ 15 ਸ਼ਹਿਰ ਸੀ ਤੇ ਇਹਨਾਂ ਦੇ ਵਿੱਚ ਪੰਜਾਬ ਦੇ ਕੁਝ ਸ਼ਹਿਰ ਸੀ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ ਸੀ। ਤੇ ਫਿਲਹਾਲ ਹੋਇਆ ਕੀ ਬੀਤੀ ਰਾਤ ਕਿ ਜਿਹੜਾ ਇੰਡੀਆ ਦੇ ਕੋਲੇ ਏਅਰ ਡਿਫੈਂਸ ਸਿਸਟਮ ਹੈ ਆਪਣਾ, ਉਸ ਵੱਲੋਂ SAMs ਜਿਹੜੀਆਂ ਨੇ ਉਹ ਲਾਂਚ ਕੀਤੀਆਂ ਗਈਆਂ। ਆਟੋਮੈਟਿਕਲੀ ਕੀ ਹੁੰਦਾ ਹੈ ਕਿ ਜਦੋਂ ਹਵਾਈ ਖੇਤਰ ਦੇ ਵਿੱਚ ਜਿੰਨਾ ਵੀ ਜਿਹੜਾ SAM ਲੱਗੀ ਹੁੰਦੀ ਹੈ, ਜਿਹਨੂੰ ਸਰਫੇਸ ਟੂ ਏਅਰ ਮਿਸਾਈਲ ਕਹਿੰਦੇ ਨੇ, ਇਹ ਮਿਸਾਈਲ ਜਿਹੜੀ ਹੈ ਇਹ ਐਂਟੀ ਡਰੋਨ ਸਿਸਟਮ ਦੇ ਨਾਲ ਜਿੱਥੇ ਲੱਗੀ ਹੁੰਦੀ ਹੈ, ਉੱਥੇ ਬੇਸਿਕਲੀ ਹੁੰਦਾ ਕਿ ਜਿਸ ਟਾਈਮ ਉਸ ਏਅਰ ਸਪੇਸ ਦੇ ਵਿੱਚ ਕੋਈ ਵੀ ਮਿਸਾਈਲ ਜਾਂ ਜਹਾਜ਼ ਜਿਹੜਾ ਦੁਸ਼ਮਣ ਦਾ ਉੱਥੇ ਆਏਗਾ, ਤਾਂ ਉੱਥੇ ਉਹ ਜਿਹੜੀ ਐਂਟੀ ਡਰੋਨ ਮਿਸਾਈਲ ਹੈ ਉਸ ਵੱਲੋਂ ਉਸ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਜਾਂਦਾ ਹੈ। ਤਾਂ ਇਹੀ ਚੀਜ਼ ਜਿਹੜੀ ਬੀਤੀ ਰਾਤ ਹੋਈ ਹੈ, ਜਦੋਂ ਮਿਸਾਈਲ ਜਿਹੜੀਆਂ ਨੇ ਉਹ ਪਾਕਿਸਤਾਨ ਵੱਲੋਂ ਇੰਡੀਆ ਵੱਲ ਨੂੰ ਸਿੱਟੀਆਂ ਗਈਆਂ, ਤਾਂ ਉਹ ਜਿਹੜਾ ਬਾਰਡਰ ਦੇ ਕੋਲੇ ਭਾਰਤ ਵਾਲਾ ਜਿਹੜਾ ਐਂਟੀ ਡਰੋਨ ਸਿਸਟਮ ਲੱਗਿਆ ਹੋਇਆ ਸੀ, ਉਸ ਨੇ ਉਹ ਮਿਸਾਈਲ ਉੱਥੇ ਤਬਾਹ ਕਰ ਦਿੱਤੀਆਂ, ਜਿਸ ਦੀ ਆਵਾਜ਼, ਜਿਸ ਦੀ ਗੂੰਜ ਆਈ ਤਾਂ ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਲੋਕਾਂ ਨੂੰ ਸੋਨਿਕ ਬੂਮ ਦੀ ਆਵਾਜ਼ ਸੁਣਾਈ ਦਿੱਤੀ। ਉਸ ਤੋਂ ਬਾਅਦ ਅੱਜ ਸਵੇਰ ਤੋਂ ਹੀ ਜਿਹੜਾ ਉਹ ਗੁਰਦਾਸਪੁਰ ਵਾਲੇ ਪਾਸੇ, ਬਟਾਲੇ ਵਾਲੇ ਪਾਸੇ ਅੱਡ-ਅੱਡ ਥਾਵਾਂ ਤੇ ਜਿਹੜਾ ਉਹ ਬੰਬ ਸ਼ੈਲਸ ਮਿਲ ਰਹੇ ਨੇ ਲੋਕਾਂ ਨੂੰ, ਜਿਹੜਾ ਉਹ ਆਪਣੇ ਖੇਤਾਂ ਦੇ ਵਿੱਚ ਜਿਹੜਾ ਕੁਝ ਟੁਕੜੇ ਮਿਲ ਰਹੇ ਨੇ। ਤਾਂ ਇਹ ਬੇਸਿਕਲੀ ਕੀ ਸੀ? ਇਹ ਜਿਹੜਾ ਪਾਕਿਸਤਾਨ ਵੱਲੋਂ ਭਾਰਤ ਵਾਲੇ ਪਾਸੇ ਨੂੰ ਮਿਸਾਈਲ ਸਿੱਟੀਆਂ ਗਈਆਂ ਸੀ, ਇਹ ਉਸ ਨੂੰ ਡਿਸਟਰੋਏ ਕਰ ਦਿੱਤਾ ਗਿਆ ਤੇ ਇਹ ਉਸੇ ਦੇ ਟੁਕੜੇ ਸੀ। ਹੁਣ ਵੱਡੀ ਗੱਲ ਇਹ ਕਿ ਪੰਜਾਬ ਦੇ ਉਹ ਕਿਹੜੇ ਸ਼ਹਿਰ ਸੀ ਜਿਹੜੇ ਟਾਰਗੇਟ ਦੇ ਉੱਪਰ ਸੀ? ਤਾਂ ਬਿਲਕੁਲ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਸ਼ਾਇਦ ਤੁਹਾਡੇ ਸ਼ਹਿਰ ਦਾ ਨਾਮ ਵੀ ਇਸ ਦੇ ਵਿੱਚ ਹੋਵੇ। ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਪ੍ਰੈਸ ਨੋਟ ਹੈ ਉਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ 7 ਤੇ 8 ਤਰੀਕ ਦੀ ਰਾਤ ਨੂੰ ਪਾਕਿਸਤਾਨ, ਇੰਡੀਆ ਤੇ ਵੈਸਟ ਇੰਡੀਆ ਦੇ ਕੁਝ ਸ਼ਹਿਰਾਂ ਨੂੰ ਟਾਰਗੇਟ ਬਣਾਇਆ। ਜਿਹੜੇ ਸ਼ਹਿਰ ਨੇ, ਤੁਹਾਨੂੰ ਇਹਨਾਂ ਸ਼ਹਿਰਾਂ ਦੇ ਨਾਮ ਦੱਸ ਦਿੰਦੇ ਆ ਕਿਹੜੇ-ਕਿਹੜੇ ਸ਼ਹਿਰ ਨੇ ਜਿਨ੍ਹਾਂ ਨੂੰ ਪਾਕਿਸਤਾਨ ਵੱਲੋਂ ਬੀਤੀ ਰਾਤ ਟਾਰਗੇਟ ਕੀਤਾ ਗਿਆ ਸੀ। ਤਾਂ ਸਭ ਤੋਂ ਪਹਿਲਾਂ ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ludhiana, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਲ, ਉੱਤਰਲਈ, ਫਲੌਦੀ, ਭੁੱਜ। ਇਹ ਉਹ ਸ਼ਹਿਰਾਂ ਦੇ ਨਾਮ ਨੇ ਜਿਹੜਾ ਸ਼ਹਿਰਾਂ ਨੂੰ ਪਾਕਿਸਤਾਨ ਨੇ ਬੀਤੀ ਰਾਤ ਜਿਹੜਾ ਉਹ ਟਾਰਗੇਟ ਕੀਤਾ ਸੀ। ਜਿਹੜੀਆਂ ਮਿਸਾਈਲਸ ਉੱਥੋਂ ਲਾਂਚ ਕੀਤੀਆਂ ਗਈਆਂ ਸੀ, ਉਹ ਮਿਸਾਈਲਸ ਇਹਨਾਂ ਸ਼ਹਿਰਾਂ ਦੇ ਉੱਪਰ ਦਾਗੀਆਂ ਗਈਆਂ ਸੀ। ਤਾਂ ਡਰੋਨਸ, ਮਿਸਾਈਲ ਜਿਹੜੀਆਂ ਉੱਥੋਂ ਦਾਗੀਆਂ ਗਈਆਂ ਸੀ, ਉਹ ਸਾਰੀਆਂ ਜਿਹੜੀਆਂ ਨੇ ਉਹ UAS grid ਤੇ ਏਅਰ ਡਿਫੈਂਸ ਸਿਸਟਮ ਦੇ ਨਾਲ ਡਿਸਟਰੋਏ ਕਰ ਦਿੱਤੀਆਂ ਗਈਆਂ। ਹਵਾ ਦੇ ਵਿੱਚ ਹੀ ਜਿਹੜਾ ਉਹਨਾਂ ਨੂੰ ਡਿਸਟਰੋਏ ਕਰ ਦਿੱਤਾ ਗਿਆ। ਜੇ ਉਹਨਾਂ ਨੂੰ ਡਿਸਟਰੋਏ ਨਾ ਕੀਤਾ ਜਾਂਦਾ ਤਾਂ ਇਹ ਜਿਹੜੇ ਸ਼ਹਿਰ ਨੇ, ਇਹਨਾਂ ਸ਼ਹਿਰਾਂ ਦੇ ਉੱਪਰ ਬਹੁਤ ਭਿਆਨਕ ਕਾਰਵਾਈ ਹੋ ਸਕਦੀ ਸੀ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ ਸ਼ਹਿਰ ਕਿਹੜੇ-ਕਿਹੜੇ ਨੇ: ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ludhiana, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਲ, ਫਲੌਦੀ, ਉੱਤਰਲਈ ਤੇ ਭੁੱਜ। ਇਹਨਾਂ ਸ਼ਹਿਰਾਂ ਦੇ ਉੱਪਰ ਜਿਹੜਾ ਹੈ ਉਹ ਪਾਕਿਸਤਾਨ ਨੇ ਆਪਣੇ ਡਰੋਨ ਜਿਹੜੇ ਆ ਉਹ ਟਾਰਗੇਟ ਕਰਕੇ ਇਸ ਪਾਸੇ ਨੂੰ ਡਰੋਨ ਜਿਹੜੇ ਛੱਡੇ ਸੀ, ਆਪਣੇ ਮਿਸਾਈਲ ਇਸ ਪਾਸੇ ਨੂੰ ਛੱਡੀਆਂ ਸੀ, ਜਿਨ੍ਹਾਂ ਨੂੰ ਕਿ ਤਹਿਸ ਨਹਿਸ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਇਹ ਏਅਰ ਡਿਫੈਂਸ ਸਿਸਟਮ ਦੇ ਕਰਕੇ, ਜਿਹੜਾ ਸਾਡੇ ਕੋਲੇ ਭਾਰਤ ਦਾ ਏਅਰ ਡਿਫੈਂਸ ਸਿਸਟਮ ਹੈ, ਉਸ ਵੱਲੋਂ ਜਿਹੜਾ ਇਹ ਕੀਤਾ ਗਿਆ। ਤੇ ਇਸ ਅਟੈਕ ਦੇ ਜਿਹੜੇ ਪਾਕਿਸਤਾਨੀ ਜਿਹੜੀਆਂ ਮਿਸਾਈਲਸ ਨੇ, ਕੁਝ ਕੁ ਜਿਹੜੇ ਆ ਚਾਈਨਾ ਦੀਆਂ ਮਿਸਾਈਲਸ ਪਾਕਿਸਤਾਨ ਨੇ ਯੂਜ਼ ਕੀਤੀਆਂ ਸੀ, ਉਹਨਾਂ ਦੇ ਕੁਝ ਕੁ ਟੁਕੜੇ ਜਿਹੜੇ ਨੇ ਉਹ ਭਾਰਤ ਵਾਲੇ ਪਾਸੇ ਬੜੇ ਸਾਰੇ ਵੱਖ-ਵੱਖ ਖੇਤਾਂ ਦੇ ਵਿੱਚ ਲੋਕਾਂ ਨੂੰ ਮਿਲੇ ਨੇ। ਪੰਜਾਬ ਦੇ ਅਲੱਗ-ਅਲੱਗ ਜਿਹੜੇ ਥਾਵਾਂ ਤੇ ਸਵੇਰ ਤੋਂ ਹੀ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੂੰ ਮਿਲੇ ਨੇ। ਹੁਣ ਦੂਸਰੀ ਗੱਲ ਇਹ ਕਿ ਬੀਤੀ ਰਾਤ ਇਹ ਡਿਫੈਂਸ ਸਿਸਟਮ ਤਾਂ ਜਿਹੜਾ ਹੈ ਉਸਨੇ ਆਪਣਾ ਕੰਮ ਕੀਤਾ, ਪਰ ਉਸ ਤੋਂ ਬਾਅਦ ਅਗਲੀ ਰਣਨੀਤੀ ਕੀ ਸੀ, ਅਗਲੀ ਕਾਰਵਾਈ ਕੀ ਹੋਣੀ ਸੀ? ਤਾਂ ਉਸ ਦੇ ਤਹਿਤ ਅੱਜ ਸਵੇਰੇ ਇੰਡੀਆ ਵੱਲੋਂ ਕਾਰਵਾਈ ਕੀਤੀ ਗਈ, ਭਾਰਤ ਵੱਲੋਂ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਅਟੈਕ ਕੀਤਾ ਗਿਆ ਪਾਕਿਸਤਾਨ ਦੇ ਕੁਝ ਏਰੀਆਜ਼ ਨੂੰ। ਦੱਸਿਆ ਗਿਆ ਕਿ ਅੱਜ ਸਵੇਰੇ ਇੰਡੀਅਨ ਆਰਮਡ ਫੋਰਸਿਸ ਜਿਹੜੇ ਹੈ ਉਹਨਾਂ ਨੇ ਏਅਰ ਡਿਫੈਂਸ ਰਡਾਰ ਸਿਸਟਮ ਪਾਕਿਸਤਾਨ ਦਾ, ਜਿਸ ਨੂੰ ਕਿ ਟਾਰਗੇਟ ਕੀਤਾ, ਜਿਹੜਾ ਕਿ ਕਾਫੀ ਸਾਰੀਆਂ ਲੋਕੇਸ਼ਨਸ ਤੇ ਲੱਗਿਆ ਹੋਇਆ ਸੀ, ਤਾਂ ਉਸ ਨੂੰ ਜਿਹੜਾ ਤਬਾਹ ਕਰ ਦਿੱਤਾ ਗਿਆ। ਇਸ ਦੇ ਨਾਲ ਨਾਲ ਹੀ ਲਾਹੌਰ ਦੇ ਏਰੀਏ ਨੂੰ ਅਟੈਕ ਕੀਤਾ ਗਿਆ ਉੱਥੇ ਇੰਡੀਆ ਵੱਲੋਂ। ਲਾਹੌਰ ਦਾ ਏਰੀਆ ਜਿਹੜਾ ਉੱਥੇ ਵੀ, ਰਾਵਲਪਿੰਡੀ ਦਾ ਏਰੀਆ ਉੱਥੇ ਵੀ, ਇੱਕ ਦੋ ਥਾਵਾਂ ਤੇ ਹੋਰ ਜਿਹੜਾ ਇੰਡੀਆ ਵੱਲੋਂ ਉੱਥੇ ਅਟੈਕ ਕੀਤਾ ਗਿਆ। ਇਹ ਸਾਰੀ ਜਿਹੜੀ ਗੱਲ ਹੈ ਇਹ ਉਹ ਗਵਰਨਮੈਂਟ ਵੱਲੋਂ ਜਿਹੜਾ ਕਿ ਇੱਕ ਮਿਨਿਸਟਰੀ ਆਫ ਡਿਫੈਂਸ ਜਿਹੜਾ ਉਸ ਵੱਲੋਂ ਜਿਹੜਾ ਇੱਕ ਪ੍ਰੈਸ ਨੋਟ ਦਿੱਤਾ ਗਿਆ ਹੈ ਪ੍ਰੈਸ ਨੂੰ, ਉਹ ਹੈ ਜਿਸ ਦੇ ਵਿੱਚ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ। ਇਹ ਗੱਲਾਂ ਕੋਈ ਆਪਣੇ ਵੱਲੋਂ ਨਹੀਂ ਬਣਾ ਰਹੇ, ਸਾਰੀਆਂ ਗੱਲਾਂ ਪ੍ਰੈਸ ਨੋਟ 'ਚ ਲਿਖੀਆਂ ਹੋਈਆਂ ਨੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਤਾਂ ਕਿ ਅਫੀਸ਼ੀਅਲ ਸਟੇਟਮੈਂਟ ਲੋਕਾਂ ਨੂੰ ਪਤਾ ਲੱਗ ਸਕੇ, ਕੋਈ ਵੀ ਜਿਹੜੀ ਹੈ ਉਹ ਹਵਾ ਹਵਾਈ ਗੱਲ ਤੋਂ ਲੋਕ ਬਚ ਸਕਣ। ਤਾਂ ਇਹ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ ਉਹਦੇ ਵਿੱਚ। ਪਾਕਿਸਤਾਨ ਨੇ ਆਪਣੇ ਵੱਲੋਂ ਜਿਹੜਾ ਹੈ ਉਹ ਫਾਇਰਿੰਗ ਵਧਾ ਦਿੱਤੀ। ਬਾਰਾਮੂਲਾ, ਕੁਪਵਾੜਾ, ਉਰੀ, ਪੁੰਛ, ਰਜੌੜੀ ਸੈਕਟਰ ਨੇ ਜੰਮੂ ਤੇ ਕਸ਼ਮੀਰ ਦੇ, ਉੱਥੇ ਸਵੇਰ ਤੋਂ ਹੀ ਜਿਹੜੀ ਹੈ ਉਹ ਕਾਰਵਾਈ ਸ਼ੁਰੂ ਕੀਤੀ ਹੋਈ ਹੈ ਪਾਕਿਸਤਾਨ ਵੱਲੋਂ। ਲਗਾਤਾਰ ਜਿਹੜਾ ਹੈ ਉੱਥੇ ਸਵੇਰੇ ਸਵੇਰ ਤੋਂ ਲੈ ਕੇ ਆਰਟੀਲਰੀ ਫਾਇਰਿੰਗ ਹੋ ਰਹੀ ਹੈ। ਇਸ ਫਾਇਰਿੰਗ ਦੇ ਵਿੱਚ ਭਾਰਤ ਦੇ 16 ਲੋਕ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ, ਹੁਣ ਤੱਕ ਸ਼ਹੀਦੀ ਪਾ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਤਿੰਨ ਲੇਡੀਜ਼ ਨੇ, ਤਿੰਨ ਵੂਮਨ ਨੇ ਤੇ ਪੰਜ ਬੱਚੇ ਨੇ। ਟੋਟਲ 16 ਜਣੇ ਜਿਹੜੇ ਆ ਉਹ ਪਾਕਿਸਤਾਨ ਵੱਲੋਂ ਜਿਹੜਾ ਉੱਥੇ ਆਰਟੀਲਰੀ ਫਾਇਰਿੰਗ ਚੱਲ ਰਹੀ ਹੈ, ਉਸ ਦੇ ਵਿੱਚ ਆਮ ਲੋਕ ਜਿਹੜੇ ਨੇ, ਜਿਹੜੇ ਇਨੋਸੈਂਟ ਪੀਪਲ ਹੈ, ਉਹਨਾਂ ਦੇ ਉੱਪਰ ਅਟੈਕ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਤਿੰਨ ਲੇਡੀਜ਼ ਅਤੇ ਪੰਜ ਬੱਚੇ ਇਹ ਸ਼ਹੀਦੀ ਪਾ ਚੁੱਕੇ ਨੇ। ਹੁਣ ਤੱਕ ਦੀ ਜਿਹੜੀ ਰਿਪੋਰਟ ਹੈ, ਉਸ ਦੇ ਵਿੱਚ ਇਹ ਚੀਜ਼ ਸਾਹਮਣੇ ਆ ਰਹੀ ਹੈ ਤੇ ਇਸੇ ਕਰਕੇ ਹੀ ਇੰਡੀਆ ਜਿਹੜਾ ਉਸ ਨੂੰ ਦੁਬਾਰਾ ਫਿਰ ਜਵਾਬੀ ਹਮਲਾ ਦੇਣ ਵਾਸਤੇ ਮਜਬੂਰ ਹੋਣਾ ਪਿਆ, ਕਿਉਂਕਿ ਪਾਕਿਸਤਾਨ ਵੱਲੋਂ ਲਗਾਤਾਰ ਅਟੈਕ ਹੋ ਰਹੇ ਨੇ। ਪਾਕਿਸਤਾਨ ਜਿਹੜਾ ਉਹ ਕਿਤੇ ਵੀ ਥੰਮ ਨਹੀਂ ਰਿਹਾ। ਉਸ ਤੋਂ ਬਾਅਦ ਦੂਜੇ ਨੰਬਰ ਤੇ ਗੱਲ ਕਰੀਏ ਤਾਂ ਜਿਹੜਾ ਇੰਡੀਅਨ ਆਰਮਡ ਫੋਰਸਿਸ ਨੇ, ਲਗਾਤਾਰ ਉਹ ਆਪਣੇ ਲੋਕਾਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਜਿਹੜਾ ਕੋਸ਼ਿਸ਼ ਕਰ ਰਹੀਆਂ ਨੇ। ਕਿਸ ਤਰੀਕੇ ਨਾਲ ਜਿਹੜਾ ਉਹ ਲੋਕਾਂ ਨੂੰ ਜਿਹੜਾ ਸੁਰੱਖਿਅਤ ਰੱਖਿਆ ਜਾਵੇ, ਲਗਾਤਾਰ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਲੋਕਾਂ ਨੂੰ ਐਡਵਾਈਜ਼ਰੀ ਦਿੱਤੀ ਜਾ ਰਹੀ ਹੈ। ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜਿਹੜਾ ਉਹ ਡੀਸੀ ਗੁਰਦਾਸਪੁਰ ਵੱਲੋਂ ਐਡਵਾਈਜ਼ਰੀ ਦੇ ਦਿੱਤੀ ਗਈ ਹੈ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਪੂਰੀ ਰਾਤ ਬਲੈਕ ਆਊਟ ਰੱਖਿਆ ਜਾਏਗਾ। ਕੋਈ ਵੀ ਜਣਾ ਆਪਣੇ ਘਰ ਦੇ ਵਿੱਚ, ਜੇ ਤੁਹਾਡੇ ਘਰੇ ਇਨਵਰਟਰ ਹੈ ਜਾਂ ਜਨਰੇਟਰ ਹੈ, ਤਾਂ ਉਸ ਦਾ ਇਸਤੇਮਾਲ ਨਾ ਕੀਤਾ ਜਾਵੇ, ਟੋਟਲੀ ਬਲੈਕ ਆਊਟ ਰੱਖਿਆ ਜਾਵੇ, ਕਿਉਂਕਿ ਬੀਤੀ ਰਾਤ ਆਲਰੇਡੀ ਜਿਹੜਾ ਇੱਕ ਕੋਸ਼ਿਸ਼ ਪਾਕਿਸਤਾਨ ਨੇ ਕੀਤੀ ਹੈ, ਤਾਂ ਹੋ ਸਕਦਾ ਹੈ ਅੱਜ ਦੀ ਰਾਤ ਵੀ ਕੋਈ ਹੋਰ ਕੋਸ਼ਿਸ਼ ਜਿਹੜੀ ਉਸ ਵੱਲੋਂ ਕੀਤੀ ਜਾਵੇ। ਭਾਰਤੀ ਜਿਹੜੀ ਹੈ ਸੈਨਾ ਹੈ, ਉਹ ਲਗਾਤਾਰ ਇਸ ਚੀਜ਼ ਦੇ ਉੱਪਰ ਚੌਕਸ ਹੈ, ਪਰ ਲੋਕਾਂ ਨੂੰ ਵੀ ਸਾਥ ਦੇਣ ਦੀ ਪੂਰੀ ਦੀ ਪੂਰੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਵੀ ਜ਼ਰੂਰ ਆਪਣੇ ਘਰ ਦੇ ਉੱਪਰ ਕੋਈ ਵੀ ਕਿਸੇ ਵੀ ਤਰੀਕੇ ਦੀ ਲਾਈਟ ਨਾ ਜਗਾਓ, ਮੋਬਾਈਲ ਦੀਆਂ ਟਾਰਚਿਸ ਨਾ ਜਗਾਈਆਂ ਜਾਣ, ਕੋਈ ਮੋਮਬੱਤੀ ਦੀਵਾ ਨਾ ਬਾਲਿਆ ਜਾਵੇ। ਇਹ ਜਿਹੜੀ ਐਡਵਾਈਜ਼ਰੀ ਹੈ, ਇਹ ਆਮ ਸਿਵਿਲੀਅਨ ਲੋਕਾਂ ਨੂੰ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਜਿਹੜੀ ਗੁਰਦਾਸਪੁਰ ਦੀ ਜੇਲ੍ਹ ਹੈ ਅਤੇ ਗੁਰਦਾਸਪੁਰ ਦਾ ਜਿਹੜਾ ਹਸਪਤਾਲ ਹੈ, ਉੱਥੇ ਇਸ ਚੀਜ਼ ਦੀ ਜਿਹੜੀ ਇਨਫੋਰਮੇਸ਼ਨ ਫਿਲਹਾਲ ਦਿੱਤੀ ਗਈ ਹੈ ਕਿ ਉਸ ਥਾਂ ਦੇ ਉੱਪਰ ਕੋਈ ਵੀ ਲਾਈਟ ਜਿਹੜੀ ਹੈ ਉਹ ਚੱਲ ਸਕਦੀ ਹੈ, that is allowed, ਪਰ ਬਹੁਤ ਧਿਆਨ ਨਾਲ ਕਵਰ ਕਰਕੇ, ਤਾਕੀਆਂ ਖਿੜਕੀਆਂ ਕਵਰ ਕਰਕੇ, ਤਾਂ ਕਿ ਕੋਈ ਵੀ ਲਾਈਟ ਜਿਹੜੀ ਆ ਉੱਥੋਂ ਬਾਹਰ ਨਾ ਜਾਵੇ। ਤਾਂ ਇਹ ਜਿਹੜੀ ਐਡਵਾਈਜ਼ਰੀ ਹੈ, ਇਹ ਗੁਰਦਾਸਪੁਰ ਤੇ ਹੋਰ ਬਾਰਡਰ ਸਟੇਟਸ ਜਿਹੜੀਆਂ ਨੇ, ਉੱਥੇ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਇਸੇ ਦੇ ਨਾਲ ਨਾਲ ਰਾਜਸਥਾਨ ਦੇ ਵਿੱਚ ਵੀ ਜਿਹੜਾ ਹੈ ਉਹ ਭਾਰਤੀ ਫੌਜ ਜਿਹੜੀ ਹੈ ਉਸ ਨੂੰ ਤੈਨਾਤ ਕਰ ਦਿੱਤਾ ਗਿਆ ਹੈ, ਕਿਉਂਕਿ ਰਾਜਸਥਾਨ ਜਿਹੜਾ ਉਹ ਵੀ ਬਾਰਡਰ ਸਟੇਟ ਹੈ, ਉੱਥੇ ਵੀ ਬਾਰਡਰ ਲੱਗਦਾ ਨਾਲ ਨਾਲ। ਇਸੇ ਕਰਕੇ ਰਾਜਸਥਾਨ ਦੇ ਵਿੱਚ ਵੀ ਜਿਹੜੀ ਪੈਰਾਮਿਲਟਰੀ ਫੋਰਸਿਸ ਨੇ, ਉਹਨਾਂ ਨੂੰ ਸਤਰਕ ਕਰ ਦਿੱਤਾ ਗਿਆ ਹੈ ਕਿ ਕਿਸੇ ਵੇਲੇ ਕੋਈ ਵੀ ਕਾਰਵਾਈ ਹੋ ਸਕਦੀ ਹੈ, ਐਕਟਿਵ ਰਹੋ। ਇਸੇ ਦੇ ਨਾਲ ਨਾਲ punjab ਉਹਦਾ ਤਾਂ ਆਲਰੇਡੀ ਜਿਹੜਾ ਅੰਮ੍ਰਿਤਸਰ ਅਤੇ ਚੰਡੀਗੜ੍ਹ ਏਅਰਪੋਰਟ ਜਿਹੜੇ ਨੇ, ਉਹਨਾਂ ਨੂੰ ਬੰਦ ਕੀਤਾ ਹੋਇਆ ਹੈ ਤੇ ਹੁਣ ਰਾਜਸਥਾਨ ਦੇ ਏਅਰਪੋਰਟ ਜਿਹੜੇ ਨੇ, ਉਹਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਜਿਹੜਾ ਏਅਰ ਬੇਸ ਸਿਸਟਮ ਹੈ ਫੌਜ ਦਾ, ਉਹ ਸਿਸਟਮ ਜਿਹੜਾ ਉਸ ਨੂੰ ਵੀ ਐਕਟੀਵੇਟ ਰੱਖਣ ਦੀ ਗੱਲ ਕੀਤੀ ਗਈ ਹੈ ਕਿ ਉੱਥੇ ਸਤਰਕ ਰਹਿਣ, ਕਿਸੇ ਵੇਲੇ ਵੀ ਜਿਹੜੀ ਕਾਰਵਾਈ ਹੋ ਸਕਦੀ ਹੈ। ਤਾਂ ਮਾਹੌਲ ਕਾਫੀ ਤਣਾਅਪੂਰਨ ਬਣਿਆ ਹੋਇਆ ਹੈ। ਇਸ ਦੇ ਵਿਚਾਲੇ ਜਿਹੜਾ ਲੋਕਾਂ ਨੂੰ ਜ਼ਰੂਰ ਅਪੀਲ ਜਿਹੜੀ ਕੀਤੀ ਜਾ ਰਹੀ ਹੈ ਲਗਾਤਾਰ ਕਿ ਤੁਸੀਂ ਆਪਣਾ ਬਚਾਅ ਜ਼ਰੂਰ ਰੱਖੋ, ਜਿਹੜੇ ਆਮ ਲੋਕ ਨੇ ਉਹ ਕਿਸੇ ਵੀ ਤਰੀਕੇ ਦੀ ਅਫਵਾਹ ਤੋਂ ਜ਼ਰੂਰ ਬਚਣ। ਜਿੰਨੀ ਇਨਫੋਰਮੇਸ਼ਨ ਹੁਣ ਤੁਹਾਡੇ ਨਾਲ ਸਾਰੀ ਸਾਂਝੀ ਕੀਤੀ ਹੈ, ਇਹ ਸਾਰੀ ਉਹ ਇਨਫੋਰਮੇਸ਼ਨ ਹੈ ਜਿਹੜੀ ਕਿ ਮਿਨਿਸਟਰੀ ਆਫ ਡਿਫੈਂਸ ਵੱਲੋਂ ਸਾਂਝੀ ਕੀਤੀ ਗਈ ਹੈ। ਇਹ ਸਾਰੀ ਇਨਫੋਰਮੇਸ਼ਨ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਮਿਨਿਸਟਰੀ ਆਫ ਡਿਫੈਂਸ the website ਤੇ ਜਾ ਕੇ, ਉਹਨਾਂ ਦੇ ਸੋਸ਼ਲ ਮੀਡੀਆ ਚੈਨਲ ਦੇ ਉੱਪਰ ਜਾ ਕੇ ਚੈੱਕ ਕਰ ਸਕਦੇ ਹੋ। ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਹੜੀ ਇਨਫੋਰਮੇਸ਼ਨ ਜਿਹੜੀ ਉਹ ਕਰੈਕਟ ਹੈ, ਕਿੰਨੀ ਕੁ ਇਨਫੋਰਮੇਸ਼ਨ ਗਲਤ ਹੈ। ਤਾਂ ਜ਼ਰੂਰ ਸਿਟੀ ਹੈਡਲਾਈਨ ਹਮੇਸ਼ਾ ਕੋਸ਼ਿਸ਼ ਕਰਦਾ ਕਿ ਤੁਹਾਡੇ ਤੱਕ ਕੋਈ ਵੀ ਫੇਕ ਇਨਫੋਰਮੇਸ਼ਨ ਨਾ ਪਹੁੰਚਾਈ ਜਾਵੇ।
ਪਹਿਲਾਂ ਖੁਦ ਪੁਸ਼ਟੀ ਕੀਤੀ ਜਾਂਦੀ ਹੈ ਡਿਫਰੈਂਟ ਸੋਰਸਿਸ ਤੋਂ, ਉਸ ਤੋਂ ਬਾਅਦ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾਈ ਜਾਂਦੀ ਹੈ ਤੇ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਤੁਹਾਡੇ ਤੱਕ ਸਹੀ ਇਨਫੋਰਮੇਸ਼ਨ ਪਹੁੰਚਾਈਏ। ਸਾਡੇ ਨਾਲ ਇਦਾਂ ਹੀ ਜੁੜੇ ਰਹੋ। ਫਿਲਹਾਲ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ ਕਿ ਕਿਹੜੇ-ਕਿਹੜੇ ਸ਼ਹਿਰ ਨੇ ਜਿਨ੍ਹਾਂ ਨੂੰ ਬੀਤੀ ਰਾਤ ਟਾਰਗੇਟ ਕੀਤਾ ਗਿਆ ਸੀ। ਹਾਲੇ ਜਿਹੜਾ ਹੈ ਉਹਨਾਂ ਸ਼ਹਿਰਾਂ ਦਾ ਬਚਾਅ ਹੋ ਗਿਆ। ਮਿਸ਼ਨ ਸਿੰਦੂਰ ਦੇ ਤਹਿਤ ਇੰਡੀਆ ਨੇ ਕਾਰਵਾਈ ਕੀਤੀ ਪਾਕਿਸਤਾਨ ਦੇ ਉੱਪਰ। ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਜਿਹੜਾ ਹੈ ਉਹ ਪੰਜਾਬ ਦੇ ਜਿਹੜੇ ਕੁਝ ਸ਼ਹਿਰ ਨੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਜਿਹੜੇ ਇੰਡੀਆ ਦੇ ਜਿਹੜੇ ਵੈਸਟਰਨ ਏਰੀਆ ਦੇ ਵਿੱਚ ਜਿਹੜੇ ਸ਼ਹਿਰ ਨੇ, ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ludhiana, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਲ, ਫਲੌਦੀ, ਉੱਤਰਲਈ ਤੇ ਭੁੱਜ, ਇਹਨਾਂ ਏਰੀਆਜ਼ ਨੂੰ ਜਿਹੜਾ ਟਾਰਗੇਟ ਕੀਤਾ ਗਿਆ ਸੀ, ਜਿਸ ਨੂੰ ਕਿ ਬੀਤੀ ਰਾਤ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਦਾ ਜਿਹੜਾ ਅਟੈਕ ਸੀ ਉਸ ਨੂੰ ਰਾਹ ਦੇ ਵਿੱਚ ਹੀ ਜਿਹੜਾ ਰੋਕ ਦਿੱਤਾ, ਹਵਾ ਦੇ ਵਿੱਚ ਜਿਹੜੀਆਂ ਮਿਸਾਈਲਸ ਨੇ ਉਹਨਾਂ ਨੂੰ ਡਿਸਟਰੋਏ ਕਰ ਦਿੱਤਾ ਹੈ। ਤੇ ਇਸੇ ਕਰਕੇ ਜੋ ਬੀਤੇ ਦਿਨਾਂ ਦੇ ਵਿੱਚ ਮੌਕ ਡਰਿਲਸ ਕੀਤੀਆਂ ਗਈਆਂ ਸੀ, ਜਿਹੜੇ ਬਲੈਕ ਆਊਟ ਜਿਹੜੇ ਆ ਉਸ ਦੀ ਮੌਕ ਡਰਿਲ ਕੀਤੀ ਗਈ ਸੀ, ਹੁਣ ਉਹ ਚੀਜ਼ ਐਕਚੁਅਲ ਦੇ ਵਿੱਚ ਤੁਹਾਨੂੰ ਕਰਨ ਦੀ ਜਿਹੜੀ ਲੋੜ ਹੈ, ਉਹ ਤੁਸੀਂ ਐਕਚੁਅਲ ਦੇ ਵਿੱਚ ਜਿਹੜਾ ਹੈ ਉਸ ਚੀਜ਼ ਨੂੰ ਪ੍ਰੈਕਟਿਸ ਕਰਨੀ ਹੈ, ਕਿਉਂਕਿ ਇਹ ਜਿਹੜੀ ਕਾਰਵਾਈ ਹੈ ਕਿਸੇ ਵੇਲੇ ਵੀ ਕਿਤੋਂ ਵੀ ਹੋ ਸਕਦੀ ਹੈ। ਸਤਰਕ ਰਹੋ। ਬੀਤੀ ਰਾਤ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕੀਤਾ ਗਿਆ ਸੀ, ਇਸੇ ਕਰਕੇ ਕਿ ਜੇ ਬਾਈ ਚਾਂਸ ਕੋਈ ਸਿਚੁਏਸ਼ਨ ਬਣਦੀ ਹੈ ਤਾਂ ਉੱਥੋਂ ਜਿਹੜੀ ਸਿੱਖ ਸੰਗਤ ਹੈ ਉਹ ਸਤਰਕ ਰਵੇ, ਜਿਹੜੀ ਸੰਗਤ ਹੈ ਉੱਥੋਂ ਦੀ ਉਹ ਪਹਿਲਾਂ ਹੀ ਪ੍ਰਪੇਅਰਡ ਰਵੇ। ਤਾਂ ਪ੍ਰਿਪਰੇਸ਼ਨ ਵਾਸਤੇ ਹੀ ਆਲਰੇਡੀ ਜਿਹੜਾ ਬੀਤੀ ਰਾਤ ਇਹ ਕਾਰਵਾਈ ਕੀਤੀ ਗਈ ਸੀ। ਤਾਂ ਲੋਕ ਜਿਹੜੇ ਹੈ ਉਹ ਸਤਰਕ ਰਹਿਣ, ਫੇਕ ਇਨਫੋਰਮੇਸ਼ਨ ਤੋਂ ਜ਼ਰੂਰ ਬਚਿਆ ਜਾਵੇ। ਇਸੇ ਦੇ ਨਾਲ ਨਾਲ ਜਿਹੜਾ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਸਾਂਝੀ ਕਰ ਰਹੇ ਆ, ਅਲੱਗ-ਅਲੱਗ ਸੋਰਸਿਸ ਤੁਹਾਡੇ ਕੋਲ ਇਨਫੋਰਮੇਸ਼ਨ ਪਹੁੰਚ ਰਹੀ ਹੈ, ਜ਼ਰੂਰ ਇਸ ਚੀਜ਼ ਦੀ ਨਿਗਾਹ ਰੱਖੀ ਜਾਵੇ ਕਿ ਕਿਹੜੀ ਇਨਫੋਰਮੇਸ਼ਨ ਸਹੀ ਹੈ, ਕਿਹੜੀ ਗਲਤ ਹੈ। ਸਿਟੀ ਹੈਡਲਾਈਨ ਹਮੇਸ਼ਾ ਤੁਹਾਡੇ ਤੱਕ ਸਹੀ ਇਨਫੋਰਮੇਸ਼ਨ ਪਹੁੰਚਾਉਂਦਾ ਹੈ। ਤੁਸੀਂ ਹੋਰ ਜਿਹੜੀ ਸੋਰਸਿਸ ਤੋਂ ਇਨਫੋਰਮੇਸ਼ਨ ਲੈ ਰਹੇ ਹੋ, ਉਹ ਜਿਹੜੀ ਹੈ ਉਹ ਇਨਫੋਰਮੇਸ਼ਨ ਕਰੈਕਟ ਹੈ, ਨਹੀਂ ਹੈ, ਜ਼ਰੂਰ ਇਸ ਚੀਜ਼ ਦਾ ਧਿਆਨ ਰੱਖੋ। ਹੋਰ ਕੋਈ ਵੀ ਸਾਡੇ ਤੱਕ ਇਨਫੋਰਮੇਸ਼ਨ ਆਏਗੀ, ਤੁਹਾਡੇ ਤੱਕ ਪਹੁੰਚਾਵਾਂਗੇ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ the city headlines ਤੇ। ਜਿਵੇਂ ਜਿਵੇਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤੁਹਾਨੂੰ ਨਾਲ ਨਾਲ ਸ਼ੇਅਰ ਕਰਦੇ ਰਵਾਂਗੇ।